ਦੇਸ਼ ਦੇ ਉੱਤਰੀ ਖੇਤਰ ਦੇ ਵਿੱਚ ਮੌਨਸੂਨ ਪਹੁੰਚ ਚੁੱਕੀ ਹੈ ਤੇ ਪਹਿਲੀਆਂ ਬਾਰਿਸ਼ਾਂ ਨੇ ਜਿਹੜੀਆਂ ਉਹ ਲਗਾਤਾਰ ਜਾਰੀ ਹੈ। ਅੱਜ ਸਵੇਰੇ ਵੀ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਮੀਂਹ ਪਿਆ। ਇਹਦੇ ਨਾਲ ਨਾਲ ਹੀ ਮੋਹਾਲੀ, chandigarh ਦੇ ਵਿੱਚ ਵੀ ਬਰਸਾਤ ਹੈ ਜਿਹੜੀ ਉਹ ਸਵੇਰੇ ਵੇਖਣ ਨੂੰ ਮਿਲੀ ਹੈ। ਪਰ ਇਹ ਸਭ ਦੇ ਦਰਮਿਆਨ ਸਮਾਰਟ ਸਿਟੀ chandigarh ਦਾ ਇੱਕ ਵੱਖਰਾ ਰੂਪ ਸਾਹਮਣੇ ਆਇਆ। chandigarh ਦੀਆਂ ਸੜਕਾਂ ਹੁਣ ਧਸਣ ਲੱਗ ਪਈਆਂ ਨੇ। ਜਾਣਕਾਰੀ ਦੇ ਦਈਏ ਕਿ ਸੈਕਟਰ ਇਕਤਾਲੀ, ਚੁਤਾਲੀ ਤੇ ਚੁਰੰਜਾ ਨੂੰ ਜਾਣ ਵਾਲੀਆਂ ਸੜਕਾਂ ਨੇ ਜਿਹੜੀਆਂ ਉਹਨਾਂ ਨੂੰ ਬੰਦ ਕਰਨਾ ਪਿਆ, ਕਿਉਂਕਿ ਉੱਥੇ ਜਿਹੜੀਆਂ ਵੱਖ-ਵੱਖ ਸੜਕਾਂ ਨੇ ਉਹ ਮਿੱਟੀ ਦੇ ਵਿੱਚ ਧਸ ਗਈਆਂ। ਮੀਂਹ ਇੰਨੇ ਹਿਸਾਬ ਦੇ ਨਾਲ ਪਿਆ ਕਿ ਉਸ ਤੋਂ ਬਾਅਦ ਦੇ ਵਿੱਚ ਉੱਥੋਂ ਦਾ ਜਿਹੜਾ ਟ੍ਰੈਫਿਕ ਹੈ ਉਹਨੂੰ ਡਾਈਵਰਟ ਕਰਨਾ ਪਿਆ, ਰੂਟ ਬਦਲਨੇ ਪਏ ਹੈ, ਜਿਹਦੇ ਕਰਕੇ ਇਕਤਾਲੀ, ਚੁਤਾਲੀ ਤੇ ਨਾਲ ਦੀ ਨਾਲ ਚੁਰੰਜਾ ਸੈਕਟਰ ਨੂੰ ਜਾਣ ਵਾਲੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਜਿਹੜੀ ਸੜਕ ਹੈ ਉਹ ਧਸ ਚੁੱਕੀ ਹੈ। ਸੜਕਾਂ ਜਦੋਂ ਧਸੀਆਂ ਤਾਂ ਇਹਦੇ ਨਾਲ ਹੀ ਇੱਕ ਬੱਸ, ਇੱਕ ਟੈਂਪੂ ਟਰੈਵਲਰ ਤੇ ਇੱਕ ਛੋਟੀ ਪਿਕਅਪ ਟਰੱਕ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਗਈਆਂ, ਉਹ ਧਸੀ ਹੋਈ ਸੜਕ ਦੇ ਵਿੱਚ ਡੁੱਬ ਗਈਆਂ। ਕੜੀ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਬਾਅਦ ਦੇ ਵਿੱਚ ਬਾਹਰ ਵੀ ਕੱਢਿਆ ਗਿਆ। ਹਾਲਾਂਕਿ ਕੋਈ ਬਹੁਤਾ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਇਹ ਚੀਜ਼ ਦੀ ਜ਼ਰੂਰ ਗਨੀਮਤ ਰਹੀ ਹੈ, ਪਰ ਜਿਹੜੇ ਪ੍ਰਬੰਧ ਨੇ, ਪ੍ਰਬੰਧਾਂ ਦੀ ਪੋਲ ਹੈ ਉਹ ਖੁੱਲ੍ਹਦੀ ਦਿਖਾਈ ਦੇ ਰਹੀ ਹੈ। chandigarh ਦੇ ਵਿੱਚ ਕੋਈ ਸਮਾਂ ਹੁੰਦਾ ਸੀ ਜਦੋਂ ਪਾਣੀ ਦੀ ਨਿਕਾਸੀ ਦੇ ਪ੍ਰਬੰਧਾਂ ਦੀ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਹੁੰਦੀ ਹੁੰਦੀ ਸੀ, ਇਹਨੂੰ ਰੋਲ ਮਾਡਲ ਮੰਨਿਆ ਜਾਂਦਾ ਸੀ, ਪਰ ਅੱਜ ਕੱਲ੍ਹ chandigarh ਦੇ ਵਿੱਚ ਵੀ ਅਜਿਹੇ ਹਾਲਾਤ ਬਣਨੇ ਸ਼ੁਰੂ ਹੋ ਗਏ ਨੇ ਜਿਹੜੇ ਬਾਕੀ ਸਾਰੇ ਦੇਸ਼ ਦੇ ਵਿੱਚ ਵੇਖੇ ਜਾ ਸਕਦੇ ਨੇ। ਜੇਕਰ ਗੁਜਰਾਤ ਦੀ ਗੱਲ ਕਰੀਏ, ਉੱਥੇ ਵੀ ਸੜਕਾਂ ਧਸੀਆਂ। ਜੇਕਰ ਹੋਰ ਸੂਬਿਆਂ ਦੀ ਗੱਲ ਕਰੀਏ, ਸਾਰੇ ਸੂਬਿਆਂ 'ਚ ਲਗਭਗ ਜਿੱਥੇ ਜਿੱਥੇ ਮੀਂਹ ਪਿਆ ਸੜਕਾਂ ਜ਼ਰੂਰ ਧਸੀਆਂ ਨੇ, ਪਰ ਹੁਣ chandigarh ਵੀ ਇਸ ਸੂਚੀ ਦੇ ਵਿੱਚ ਐਂਟਰ ਹੋ ਚੁੱਕਿਆ ਹੈ। chandigarh ਦੇ ਵਿੱਚ ਸੜਕ ਧਸੀ ਹੈ, ਨਾਲ ਦੀ ਨਾਲ ਉਹ ਵੀਡੀਓ ਵੀ ਤੁਸੀਂ ਵੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਉੱਥੇ ਸੜਕਾਂ ਧਸੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਰੂਟ ਹੈ ਜਿਹੜਾ ਉਹਨੂੰ ਡਾਈਵਰਟ ਕੀਤਾ ਗਿਆ। ਇੱਕ ਬੱਸ ਹੈ, ਇੱਕ ਟਰੈਵਲਰ ਟੈਂਪੂ ਜਿਹੜਾ ਵੱਡਾ ਟੈਂਪੂ ਹੁੰਦਾ ਉਹ, ਤੇ ਇੱਕ ਪਿਕਅਪ ਟਰੱਕ ਛੋਟਾ ਜਿਹੜਾ ਮਹਿੰਦਰਾ ਪਿਕਅਪ ਟਰੱਕ ਹੁੰਦਾ, ਉਹ ਦੱਸੇ ਜਾ ਰਹੇ ਨੇ ਕਿ ਪਾਣੀ ਦੇ ਵਿੱਚ ਧਸ ਪਾਣੀ ਦੇ ਵਿੱਚ ਡੁੱਬ ਗਏ ਜਦੋਂ ਸੜਕਾਂ ਧਸੀਆਂ। ਤੇ ਉਸ ਤੋਂ ਬਾਅਦ ਦੇ ਵਿੱਚ ਬਚਾਅ ਕਾਰਜ ਨੇ ਜਿਹੜੇ ਉਹ ਵੀ ਜਾਰੀ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਨਾਲ ਦੀ ਨਾਲ ਜਿਹੜੀਆਂ ਰਿਸਪਾਂਸ ਵਾਲੀਆਂ ਟੀਮਾਂ ਹੁੰਦੀਆਂ ਨੇ ਉਹ ਜ਼ਰੂਰ ਮੌਕੇ ਤੇ ਪਹੁੰਚੀਆਂ, ਪਰ ਜਿਹੜੇ ਪ੍ਰਬੰਧ ਨੇ, ਪ੍ਰਸ਼ਾਸਨ ਦੇ ਪ੍ਰਬੰਧ ਨੇ, ਉਹਨਾਂ ਦੀ ਜ਼ਰੂਰ ਪੋਲ ਖੁੱਲ੍ਹਦੀ ਦਿਖਾਈ ਦੇ ਰਹੀ ਹੈ। ਪ੍ਰਬੰਧ ਕਾਹਦੇ ਵਾਸਤੇ ਕਰਨੇ ਸੀ? ਪਾਣੀ ਦੀ ਨਿਕਾਸੀ ਨੂੰ ਲੈ ਕੇ ਕਰਨੇ ਸੀ, ਪਰ ਜਿਸ ਤਰੀਕੇ ਦੇ ਪ੍ਰਬੰਧਾਂ ਦੀ ਜ਼ਰੂਰਤ ਸੀ ਉਹ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਹੁਣ ਸਮਾਰਟ ਸਿਟੀ chandigarh ਵੀ ਮੀਂਹ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਣੀਆਂ ਸੜਕਾਂ ਧਸਦੀਆਂ ਵੇਖ ਰਿਹਾ। chandigarh ਜਿਹਦੀ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਹੁੰਦੀ ਹੈ, ਉਸ ਸ਼ਹਿਰ ਦੇ ਵਿੱਚ ਵੀ ਹੁਣ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਆ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਸਾਰੇ ਦੇਸ਼ ਦੇ ਵਿੱਚ ਜੇਕਰ ਕਿਤੇ ਸੜਕ ਧਸਦੀ ਹੈ ਤਾਂ ਉਹ ਮੰਨਿਆ ਜਾ ਸਕਦਾ, ਪਰ chandigarh ਦੇ ਵਿੱਚ ਕੁਝ ਐਸਾ ਹੋਏਗਾ ਐਸਾ ਕਦੇ ਕੋਈ ਅੰਦਾਜ਼ਾ ਨਹੀਂ ਲਗਾਉਂਦਾ ਛੇਤੀ ਛੇਤੀ। ਪਰ ਆਹ ਜਿਹੜੀ ਵੀਡੀਓ ਹੈ ਇਹਨੇ ਸਾਰਿਆਂ ਦੀਆਂ ਜਿੰਨੀਆਂ ਵੀ ਦਿਲ ਦੇ ਵਿੱਚ ਧਾਰਨਾਵਾਂ ਬਣੀਆਂ ਹੋਈਆਂ ਸੀ ਇਹ ਸ਼ਹਿਰ ਨੂੰ ਲੈ ਕੇ, ਉਹ ਉਹ ਪੁੱਠੀਆਂ ਕਰਕੇ ਰੱਖ ਦਿੱਤੀਆਂ ਨੇ, ਕਿਉਂਕਿ ਹੁਣ ਇੱਥੇ ਵੀ ਸੜਕਾਂ ਧਸਣ ਲੱਗ ਗਈਆਂ ਨੇ। ਸੈਕਟਰ ਇਕਤਾਲੀ, ਸੈਕਟਰ ਚੁਤਾਲੀ ਤੇ ਚੁਰੰਜਾ ਨੂੰ ਜਾਣ ਵਾਲੀਆਂ ਸੜਕਾਂ ਨੇ ਜਿਹੜੀਆਂ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਬਾਕੀ ਜਿਹੜਾ ਟ੍ਰੈਫਿਕ ਹੈ ਉਹਨੂੰ ਡਾਈਵਰਟ ਕੀਤਾ ਜਾ ਰਿਹਾ।